ਇਹ ਸਾਡਾ ਪੰਜਾਬੀਆਂ ਦਾ ਸੁਭਾਅ ਹੈ ਕਿ ਅਸੀਂ ਔਖੇ ਵੇਲੇ ਵੀ, ਦੁੱਖ ਵਿੱਚ ਵੀ ਅਸੀਂ ਆਪਣੇ ਆਪ ਨੂੰ ਇੱਕ ਖਾਸ ਮਨੋਬ੍ਰਿਤੀ 'ਚ ਰੱਖਦੇ ਹੈਗੇ ਹਾਂ। ਇਹ ਬਹੁਤ ਚੰਗਾ ਹੈਗਾ, ਪਰ ਮੈਨੂੰ ਲੱਗਦਾ ਹੈਗਾ ਕਿ ਇਹ ਚੰਗਾ ਤਾਂ ਬਹੁਤ ਹੈ, ਪਰ ਇਹਦੇ ਨਾਲ ਸਾਡੇ ਹਾਲਾਤ ਸੁਧਰਨ ਸੰਭਵ ਹੈ, ਪਰ ਜ਼ਰੂਰੀ ਨਹੀਂ ਹੈਗਾ। ਕੁਛ ਹੋਰ ਸਾਨੂੰ ਵਧੀਆ ਅੱਗੇ ਹੋ ਕੇ ਕਰਨ ਦੀ ਸੋਚਣੀ ਪੈਂਦੀ ਹੈਗੀ ਹੈ, ਕਿਉਂਕਿ ਜਦੋਂ ਅਸੀਂ ਆਪਣੇ ਇਤਿਹਾਸ ਦੇ ਉੱਤੇ ਨਿਗਾਹ ਮਾਰਦੇ ਹਾਂ ਤਾਂ ਉਦੋਂ ਲੱਗਦਾ ਕਿ ਇਕੱਲੀ ਸੋਚ ਹੀ ਨਹੀਂ, ਤਿਆਰੀ ਵੀ ਸੀਗੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ ਜੀ, ਸਰਦਾਰ ਚੜ੍ਹਤ ਸਿੰਘ, ਭਗਤ ਸਿੰਘ ਦੇ ਪਿਤਾ, ਤਿੰਨਾਂ ਜਣਿਆਂ ਨੇ ਫੈਸਲਾ ਕੀਤਾ ਕਿ ਅਬਦਾਲੀ ਤੋਂ ਕਿਵੇਂ ਖਹਿੜਾ ਛੁਟਕਾਉਣਾ, ਕਿਵੇਂ, ਤਾਂ ਇੱਕ ਤਿਆਰੀ ਕੀਤੀ ਗਈ ਸੀ। ਉਹਦੇ ਬਾਰੇ ਜੰਗਲਾਂ 'ਚ ਰਹੇ, ਘੋੜਿਆਂ ਦੀਆਂ ਪਿੱਠਾਂ 'ਤੇ ਹੀ ਘਰ ਬਣਾ ਲਏ, ਭੁੱਜੇ ਬਦਾਮ ਖਾਧੇ, ਲੇਕਿਨ ਸਿਰਫ ਸੋਚ ਦੇ ਨਾਲ ਨਾਲ ਤਿਆਰੀ ਵੀ ਕੀਤੀ ਗਈ। ਮੈਂ ਕੁਝ ਸ਼ਬਦ ਹਿੰਦੀ 'ਚ ਬੋਲਾਂਗਾ ਕਿਉਂਕਿ ਕੋਲਿਨ ਸਾਹਿਬ ਸ਼ਾਇਦ ਪੰਜਾਬੀ ਪੂਰੀ ਨਹੀਂ ਸਮਝ ਪਾਉਣਗੇ। जो कोलिन साहब ने बातें की है, ਮੇਰੀ ਹਿੰਦੀ ਤਾਂ ਬਹੁਤ ਚੰਗੀ ਨਹੀਂ ਹੈਗੀ, जो इनने बातें की है, उसके बाद गर्ग साहब ने कुछ बातें की है और घुम्मन साहब ने बात की है, उसको लेकर कुछ बातें मैं आपके साथ शेयर करनी चाहूँगा। वो इस तरह है कि जब भी हम किसी सिचुएशन को समझने की कोशिश करते हैं तो हम ये कहते हैं कि कोई बात नहीं है, हम सरकार को लिख के दे देंगे, कोई कानून बना लेंगे, अगर ये कानून अच्छा नहीं है तो नया कानून बनाया जाएगा, और हमारा जो संविधान है वो सबसे उत्तम है, हम उस संविधान की वो राखी करेंगे। हम क्या करते हैं, हम जो स्ट्रक्चर है, जो कोई हमारे सामने वजूद है, उसको मान के, ਅਗਰ ਮੈਂ ਬਲਕੌਰ ਸਿੰਘ ਜੀ ਹੋਣਾਂ ਦੀ ਭਾਸ਼ਾ 'ਚ ਗੱਲ ਕਰਾਂ, ਅਸੀਂ ਮੂਰਤ ਨੂੰ ਮੰਨ ਕੇ ਭਗਵਾਨ ਮੰਨ ਲੈਂਦੇ ਹਾਂ, ਅਸੀਂ ਸਪਿਰਿਟ ਦੀ ਗੱਲ ਨਹੀਂ ਕਰਦੇ। मैं इस बात को आपके साथ शेयर करने के लिए एक एग्जांपल लूँगा दल बदलुओं की, जो आजकल के इलेक्शन में दल बदलुओं की बहुत अच्छी तरह बात हो रही है। ਮਜ਼ਾ ਤਾਂ ਤਾਂ ਆਉਣਾ ਸੀ ਮੈਂ ਜਦ ਪੰਜਾਬੀ 'ਚ ਬੋਲ ਕੇ ਦੱਸਦਾ, ਪਰ ਉਹ ਮੈਨੂੰ ਲੱਗਦਾ ਕਿ ਸਾਡੇ ਸਾਥੀ ਬੈਠੇ ਹੋਏ ਨੇ, कुछ वो बातें समझे। वो इसलिए वो मेरे से पूछ भी रहे थे कि वो क्या कह रहे हैं। मेरे को लग रहा कि I should speak in Hindi, otherwise ਮੈਂ ਪੰਜਾਬੀ 'ਚ ਬਹੁਤ ਵਧੀਆ ਗੱਲ ਹੋਣੀ ਸੀ। ਹੁਣ ਜਦੋਂ ਦਲ ਬਦਲੂ ਦੀ ਗੱਲ ਹੁੰਦੀ ਹੈ, ਕਿਉਂਕਿ ਗਿਆ ਰਾਮ ਆਇਆ ਰਾਮ, ਸੋਚਦੇ ਆ ਕਿ ਅੱਜ ਬੰਦਾ ਕਾਂਗਰਸ 'ਚ ਹੈ, ਕੱਲ੍ਹ ਉਹ भाजपा पे चल जाता है, पता चलता कि टिकट भी मिली नहीं, आम आदमी पार्टी भी आ जाता है, उससे चल के बसपा भी चल जाता है, ये बहुत हालात होते हैं। तो we find it कि punjab के इस खित्ते में ये बातें 1936 से शुरू हुई और 1946 में दोबारा इलेक्शन हुई। उस वक्त 1936 ਚ punjab में जे मोहम्मद अली जिन्ना आए, सर सिकंदर हयात खान, आपने नाम सुना होगा खिजर टिवाना साहब का और जे छोटू राम का, उस वक्त ये यूनियनिस्ट पार्टी थी, वहाँ पर किसी तरह की भी दल बदलू की बात नहीं थी और जो पार्टी लोगों की बात नहीं कर रही थी उसको भगा दिया गया यहाँ से, एक भी सीट नहीं मिली मुस्लिम लीग ਨੂੰ। ਜਿਨਾਹ ਜਾ ਕੇ ਮੁੜ ਕੇ ਇੰਗਲੈਂਡ ਬੈਠ ਗਿਆ। 46 ਚ ਇਹ ਹਾਲਾਤ ਖਰਾਬ ਹੋਏ ਕਿਉਂਕਿ ਉਸ ਵਕਤ ਜੇ ਸਮਝਿਆ ਜਾਂਦਾ ਸੀ ਕਿ ਚਾਹੇ ਜੱਟ ਹਿੰਦੂ ਹੈ, ਚਾਹੇ ਜੱਟ ਸਿੱਖ ਹੈ, ਚਾਹੇ ਉਹ ਜਾਟ ਹੈ, ਚਾਹੇ ਉਹ ਜੱਟ ਹੈ, ਚਾਹੇ ਉਹ ਖਾਨ ਜੱਟ ਹੈਗਾ ਲਾਹੌਰ ਦੇ ਪਾਸੇ ਦਾ, ਉਸ ਪਾਸੇ ਦਾ, ਉਦੋਂ punjab ਇੱਕੋ ਸੀਗਾ, ਧਰਮ ਜਿਸ ਵੀ, ਲੇਕਿਨ ਜਾਤ ਜਿਹੜੀ ਹੈਗੀ ਆ, ਧਰਮ ਜਿਹੜਾ ਹੈਗਾ, ਉਹ ਵੰਡੀਆਂ ਵਾਸਤੇ ਨਹੀਂ ਹੈਗਾ। ਇੱਕ ਅੱਛੀ ਸਾਨੂੰ ਸਿਸਟਮ ਚਾਹੀਦਾ ਹੈ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਆਰਮੀ ਦੇ ਵਿੱਚ ਵੈਂਚੁਰਾ ਵਰਗੇ ਨਪੋਲੀਅਨ ਦੇ ਵੱਡੇ ਜਰਨੈਲ ਵੀ ਨੌਕਰੀ ਕਰਦੇ ਸੀਗੇ, ਇਟਾਲੀਅਨ, ਫਰਾਂਸੀਸੀ ਵੀ ਹੋਇਆ ਕਰਦੇ ਸੀ, ਮੁਸਲਮਾਨ ਵੀ ਹੋਇਆ ਕਰਦੇ ਸੀ, ਜੀਜੂ ਸਾਹਿਬ ਵਰਗੇ, ਉਹ ਡੋਗਰੇ ਵੀ ਹੋਏ ਸੀ, ਧਿਆਨ ਸਿੰਘ ਵਰਗੇ। ਬਹੁਤ ਅੱਛੀ ਗੱਲ ਸੀਗੀ। ਕੋਈ ਨਹੀਂ ਸੀਗਾ ਇੱਥੇ ਵੰਡੀ ਨਹੀਂ ਸੀ ਪਈ, ਕੋਈ ਧਰਮ ਦੀ ਗੱਲ ਨਹੀਂ ਸੀ ਇੱਥੇ। ਭਾਵੇਂ ਅਕਾਲੀ ਫੂਲਾ ਸਿੰਘ ਨੂੰ ਸੱਦ ਕੇ ਕੋੜੇ ਮਾਰ ਦਿੰਦੇ ਸੀ, ਬੇਸ਼ੱਕ ਉਹ ਹਾਥੀ 'ਚ ਬਹਿ ਕੇ ਮੋਰਾਂ ਦੇ ਨਾਲ ਘੁੰਮਦੇ ਸੀ, ਲੇਕਿਨ ਨਤਮਸਤਕ ਵੀ ਹੁੰਦੇ ਸੀਗੇ। ਧਰਮ ਦੀ ਗੱਲ ਸੀਗੀ, ਇੱਕ ਰਾਜ ਦੀ ਗੱਲ ਸੀਗੀ। ਹੁਣ ਜਦੋਂ ਇਹ ਸਾਰਾ ਕੁਝ ਹੋ ਗਿਆ, ਇਹ ਕਿਵੇਂ ਬੀਤ ਗਿਆ ਕਿ 1967 ਤੱਕ ਤਾਂ ਠੀਕ ਰਿਹਾ punjab ਵਿੱਚ, ਕੋਈ ਮਿਲਗੋਭਾ ਸਰਕਾਰ ਨਹੀਂ ਬਣੀ। 67 ਵੇਲੇ ਪਹਿਲੀ ਵਾਰੀ ਭਾਰਤ ਵਿੱਚ ਜੇ ਕਿਤੇ ਸਰਕਾਰ ਦੀ ਗੱਲ ਆਈ ਮਿਲਵੀਂ ਜੁਲਵੀਂ ਦੀ, punjab 'ਚ ਆਈ। ਲੋਕਾਂ ਨੇ ਸੋਚਿਆ ਚੇਂਜ ਹੋਣੀ ਹੈ। ਹੁਣ punjab 'ਚ ਕੀ ਹੋ ਗਿਆ, ਅੱਜ ਦੇ ਸਮੇਂ 'ਚ ਕੀ ਹੋ ਗਿਆ ਕਿ ਹਰੇਕ ਕਨਸਟੀਟਿਊਂਸੀ ਵਿੱਚ हम क्या देख रहे हैं कि जो कैंडिडेट थे वो ओवरनाइट चेंज हो रहे हैं, बदल रहे हैं। इसके लिए पहले डिफेक्शन लॉ बना। डिफेक्शन लॉ इस वक्त कोई काउंट नहीं करता। पहले डर था कि डिफेक्शन हो गया पार्टी से निकाल दिया जाएगा, अब डिफेक्शन लॉ खत्म हो गया। नौ सवाल ये है, क्या कानून सामाजिक सुधार ला सकता है ऑन इट्स ओन? क्या कानून एक इंडिपेंडेंट एग्जिस्टेंस रखता है समाज से? क्या कानून एक ऐसे है जैसे कोई मेटल है, जो मेटल समाज से अलग है, उसकी अपनी होंद है? क्या हम ये सोचते हैं कि जो संविधान बना था कॉन्स्टिट्यूंट असेंबली में, वहाँ के जो उस वक्त के बहुत आला ब्रेन ਸਨ, आला दिमाग ਸਨ, उन्हें सोच के जो संविधान बनाया, लोगों ने बनाया था? क्या हम सोच सकते हैं कि वो आला दिमाग, जिस दिमाग ने वो संविधान बनाया था, अगर वो आला दिमाग अभी हमारी पार्लियामेंट में नहीं है, तो पहले आला दिमागों का बना हुआ संविधान बच सकता है?
क्या वो आला दिमाग अभी चाहिए? आला दिमाग किसने भेजे थे? आप लोगों ने भेजे थे, चुने थे जो लोग थे, चाहे वल्लभ भाई पटेल थे, चाहे वो नेहरू थे, चाहे वो महात्मा गांधी थे, चाहे कृपलानी ਸਨ, चाहे वो मौलाना साहब ਸਨ, ਜੋ ਵੀ ਸਨ। Now the situation is this: we became dependent on the law, we became dependent on certain institutions. We never realized all these institutions. College ਸਾਹਿਬ, ਚਾਹੇ ਉਹ ਜੁਡੀਸ਼ਰੀ ਹੈ, ਚਾਹੇ ਉਹ ਐਗਜ਼ੈਕਟਿਵ ਹੈ, ਚਾਹੇ ਉਹ ਲੈਜਿਸਲੇਚਰ ਹੈ, all they draw ultimate strength from the people who are sovereign, who have the ultimate conscience. ਇਹ ਜ਼ਰੂਰੀ ਨਹੀਂ ਹੈ ਕਿ ਆਪ ਪੜ੍ਹੇ ਲਿਖੇ ਹੋ। ਬੁੱਧੀ ਦਾ ਔਰ ਵਿਵੇਕ ਦਾ ਹੋਣਾ ਅਲੱਗ-ਅਲੱਗ ਹੈ। ਜ਼ਰੂਰੀ ਨਹੀਂ ਹੈ ਕਿ ਬੁੱਧੀ ਨਾਲ ਤੁਸੀਂ ਰਾਜ ਕਰੋਗੇ। ਬਾਬਾ ਧਰਮ ਸਿੰਘ ਨਿਹੰਗ ਸਿੰਘ ਜੀ ਹੁਣੀ ਇਹਦੇ ਉੱਤੇ 2 ਮਿੰਟ ਜ਼ਰੂਰ ਸਾਨੂੰ ਦੱਸੂਗੇ, ਡਿਫਰੈਂਸ ਬਿਟਵੀਨ ਬੁੱਧੀ ਐਂਡ ਗਿਆਨ, ਵਿਵੇਕ। ਨਾਓ अगर ये लोग जिसको हम कहते हैं कि ਦੇਖੋ ਬਈ, ਪੰਜਾਬੀ 'ਚ ਕਹਾਵਤ ਹੈ, ਜਿਹਨੇ ਜੁੱਤੀ ਪਾਈ ਆ ਉਹਨੂੰ ਪਤਾ ਲੱਗਦਾ ਕਿੱਥੋਂ ਪਿੰਚ ਕਰਦੀ ਆ। ਤਾਂ ਜੇ ਸਾਨੂੰ ਕੋਈ ਦੁੱਖ ਹੈ ਤਾਂ ਉਹ ਦੁੱਖ ਸਾਡਾ ਕੋਰਟਾਂ ਨੇ ਨਹੀਂ ਦੱਸਣਾ, ਉਹ ਸਾਡਾ ਦੁੱਖ ਥਾਣੇਦਾਰਾਂ ਨੇ ਨਹੀਂ ਦੱਸਣਾ, ਨਾ ਥਾਣੇਦਾਰਾਂ ਨੇ ਸਾਨੂੰ ਸੋਲਵ ਕਰਨਾ ਹੈ, ਉਹ ਸਾਨੂੰ ਪਤਾ ਹੈ। ਜੇ ਸਾਨੂੰ ਪਤਾ ਹੈ ਤਾਂ ਅਸੀਂ ਅਗਰ ਉਸ ਵੇਲੇ ਐਸੇ ਬੰਦੇ ਚੁਣ ਕੇ ਭੇਜੇ ਜਿਨ੍ਹਾਂ ਨੇ ਸਾਡੇ ਦੇਸ਼ ਵਾਸਤੇ ਸੰਵਿਧਾਨ ਬਣਾਇਆ, ਤੇ ਹੁਣ ਅਗਰ ਕੋਈ ਇਹ ਆਇਆ ਰਾਮ ਗਿਆ ਰਾਮ ਨੂੰ ਕੋਈ ਠੱਲ੍ਹ ਪਾ ਸਕਦਾ ਹੈ, ਕੁਛ ਨਹੀਂ ਕਰ ਸਕਦਾ ਕੋਈ ਵੀ, ਸਿਰਫ ਅਤੇ ਸਿਰਫ ਇਹ ਲੋਕ ਕਰ ਸਕਦੇ ਆ। ਅਗਰ ਉਹ ਸੋਚਣ ਕਿ ਡਿਫੈਕਸ਼ਨ ਲਾ ਦੇ ਨਾਲ ਡਿਫੈਕਸ਼ਨ ਖਤਮ ਨਹੀਂ ਹੋਈ, ਡਿਫੈਕਸ਼ਨ ਸ਼ਰੇਆਮ ਜਿਹੜੀ ਆ ਕਿ ਲੋਕ ਸਾਹਮਣੇ ਇਸ ਤਰ੍ਹਾਂ ਆ ਗਏ ਜਿਵੇਂ ਮੱਖੀਆਂ ਹੋਣ, ਤੇ ਉਹਨੂੰ ਚੇਂਜ ਨਹੀਂ ਕਰਨਾ, ਉਹ ਲੋਕ ਕਰਨਗੇ। ਤੇ ਇਸ ਲਈ ਕਿਸੇ ਨੂੰ ਦੋਸ਼ ਦੇਣਾ ਨਹੀਂ ਬਣਦਾ। ਲੋਕ ਆਪਣੇ ਆਪ ਦੇ ਵਿੱਚ ਜਦ ਤੱਕ ਸੁਚੇਤ ਨਹੀਂ ਹੋਣਗੇ, ਜਦ ਤੱਕ ਇਹ ਆਪਣੀ ਬਾੜ, ਆਪਣੇ ਖੇਤ ਦੀ ਬਾੜ ਖੁਦ ਨਹੀਂ ਬਣਾਉਣਗੇ, ਜਦ ਤੱਕ ਅਗਰ ਜੇ ਬਾੜ ਵੀ ਨੁਕਸਾਨ ਕਰਦੀ ਆ ਤਾਂ ਪੱਟ ਕੇ ਨਵੀਂ ਬਾੜ ਨਹੀਂ ਲਾਉਣਗੇ, ਕੁਛ ਹੋਣ ਵਾਲਾ ਨਹੀਂ ਹੈਗਾ। ਇਸ ਲਈ ਲੋੜ ਹੈਗੀ ਆ ਕਿ ਸਾਨੂੰ ਆਪਣੇ ਇਤਿਹਾਸ ਤੋਂ ਸਬਕ ਲੈਣ ਦੀ, ਕਿ ਅਸੀਂ ਕਿਸ ਤਰ੍ਹਾਂ ਦੀ ਸੋਚ ਰੱਖਣੀ ਹੈ, ਅਸੀਂ ਕਿਵੇਂ ਆਪਣੀ ਵੋਟ ਦੀ ਰਾਖੀ ਕਰਨੀ ਹੈ, ਅਸੀਂ ਕਿਵੇਂ ਲੋਕਾਂ ਨੂੰ ਅੱਗੇ ਲੈ ਕੇ ਆਉਣਾ ਹੈ। ਜੇ ਅਸੀਂ ਇਹ ਕਰ ਲਵਾਂਗੇ ਤਾਂ ਸਾਨੂੰ ਪਤਾ ਲੱਗ ਜਾਵੇਗਾ ਕਿ ਇਹ ਜਿਹੜੇ ਲੋਕ ਹੈ, ਇਹ ਜੁਰਤ ਨਹੀਂ ਪਾਉਣਗੇ। ਉਹ ਕਿਵੇਂ ਪੋਸੀਬਲ ਹੋ ਜਾਂਦਾ ਕਿ ਲੋਕ ਜਿਹੜੇ ਨੇ ਹਜੇ ਵੀ punjab ਦੇ ਵਿੱਚ, ਮੈਂ ਕੁਝ ਦਿਨ ਪਹਿਲਾਂ ਮੁਕਤਸਰ ਗਿਆ ਸੀ, ਕੋਈ ਲੈਕਚਰ ਸੀਗਾ, ਫਿਰ ਮੈਂ ਆਪਣੇ ਪਿੰਡ ਗਿਆ ਸੀ, ਲੋਕਾਂ ਨੂੰ ਪੁੱਛਿਆ ਕਿ ਕਿਵੇਂ ਆ, ਉਹ ਕਹਿੰਦੇ ਦੇਖੋ ਜੀ, ਸਾਡੀ ਤਾਂ ਹਜੇ ਵੀ ਸੋਚ ਹੈ, ਕਿਉਂਕਿ ਜਦ ਤੱਕ ਪਾਰਟੀ ਦੀ ਸੋਚ ਰਾਜਨੀਤਿਕ ਤੌਰ ਦੇ ਉੱਤੇ उसकी ਆਈਡੀਓਲੋਜੀਕਲ धारणा नहीं बनेगी, तब तक वो पार्टी पार्टी रहेगी नहीं। इस वक्त क्या है कि जीत ही ਧਰਮ ਬਣ ਗਈ ਹੈ, ਕੋਈ ਧਰਮ ਰਿਹਾ ਨਹੀਂ ਪਾਰਟੀ ਦਾ, ਬਿਜ਼ਨਸ ਬਣ ਗਿਆ, ਰਾਜਨੀਤੀ ਦਾ ਮੰਡੀਕਰਨ ਹੋ ਚੁੱਕਾ ਹੈਗਾ। ਜਿਹੜੀ ਮੰਡੀਕਰਨ ਹੈਗੀ ਆ, ਉਹ ਸਿਰਫ ਅਤੇ ਸਿਰਫ ਸਾਡੇ ਕੱਪੜਿਆਂ, ਸਾਡੀਆਂ ਜ਼ਰੂਰਤਾਂ, ਸਾਡੀਆਂ ਐਸ਼ੋ ਐਸੋ ਜਿਹੜੀਆਂ ਨੁਸਰਤਾਂ ਹੈਗੀਆਂ, ਉਹਦੇ ਤੱਕ ਸੀਮਤ ਨਹੀਂ। ਮੰਡੀ ਨੇ ਸਾਡੀ ਰਾਜਨੀਤੀ ਦਾ ਮੰਡੀਕਰਨ ਕਰ ਦਿੱਤਾ। ਉਸ ਮੰਡੀਕਰਨ ਦੇ ਵਿੱਚ ਕੀ ਹੈ? ਕਿਸੇ ਬੰਦੇ ਦਾ ਕੋਈ ਹਿੱਤ ਨਹੀਂ ਹੈਗਾ। ਪ੍ਰੋਫਿਟ ਹੁੰਦਾ ਹੈ, ਨਫਾ ਹੁੰਦਾ ਹੈ, ਫਾਇਦਾ ਹੁੰਦਾ ਹੈ। ਜਦੋਂ ਸਾਡਾ ਲੋਕਤੰਤਰ ਦਾ ਮੰਡੀਕਰਨ ਹੋਣ ਲੱਗ ਪਿਆ, ਸਾਨੂੰ ਪਤਾ ਕਿ ਇਸ ਮੰਡੀਕਰਨ ਦੇ ਵਿੱਚ ਅਸੀਂ ਕਿਤੇ ਨਹੀਂ ਸਟੈਂਡ ਕਰ ਸਕਦੇ। ਮੰਡੀਕਰਨ ਵਿੱਚ ਉਹੀ ਸਟੈਂਡ ਕਰਦਾ ਜਿਹਦੇ ਪਾਸ ਕੈਪੀਟਲ ਹੈ, ਦੌਲਤ ਹੈ, ਉਹਦੀ ਚੜ੍ਹਤ ਹੁੰਦੀ ਆ। ਮੰਡੀਕਰਨ ਦਾ ਇੱਕ ਰੂਲ ਹੈ ਕਿ ਪ੍ਰੋਫਿਟ ਜਿਹੜਾ ਹੈ ਤਾਂ ਫਾਇਦਾ ਇੱਕ ਜਗ੍ਹਾ ਇਕੱਠਾ ਹੁੰਦਾ ਹੈ, ਨੁਕਸਾਨ ਜਿਹੜਾ ਹੈਗਾ, ਜਿਹੜਾ ਕਿ ਤੁਸੀਂ ਕਹਿੰਦੇ ਪਾਵਰਟੀ ਹੈ, ਉਹ ਸਪਰੈਡ ਹੁੰਦੀ ਹੈ ਬਹੁਤ ਦੂਰ ਤੱਕ, ਗਰੀਬੀ ਫੈਲਦੀ ਹੈ। ਹੁਣ ਇਸ ਸਿਸਟਮ ਨੂੰ ਚੇਂਜ ਕਰਨ ਵਾਸਤੇ ਸਿਰਫ ਅਤੇ ਸਿਰਫ ਸਾਨੂੰ ਵੋਟਾਂ ਪਾ ਕੇ ਚੇਂਜ ਨਹੀਂ ਕਰਨਾ, ਸਾਨੂੰ ਵੱਡੀ ਚੇਂਜ ਕਰਨੀ ਪਊਗੀ ਆਪਣੀ ਸੋਚ ਨੂੰ ਚੇਂਜ ਕਰਨ ਵਾਸਤੇ। ਕਿਉਂਕਿ ਜੇ ਸੋਚ ਚੇਂਜ ਹੋ ਜਾਏਗੀ, ਇਹ ਵੋਟਾਂ ਦੇ ਵਿੱਚ ਅਸੀਂ ਪਾਰਟੀਆਂ ਵੀ ਚੇਂਜ ਕਰ ਦੇਵਾਂਗੇ, ਅਸੀਂ ਨਵੀਂ ਸਿਚੁਏਸ਼ਨ ਕਰ ਦੇਵਾਂਗੇ। ਇਕੱਲਾ ਸੰਵਿਧਾਨ ਦਾ ਨਾਂ ਲੈ ਲੈ ਕੇ ਉਹਨੂੰ ਬਚਾਉਣਾ ਬਚਾਉਣਾ ਕੰਮ ਨਹੀਂ ਚਲਾਏਗਾ। ਸਾਨੂੰ ਉਹ ਸੋਚ ਰੱਖਣੀ ਪਵੇਗੀ ਜਿਸ ਸੋਚ 'ਤੇ ਸੰਵਿਧਾਨ ਬਣਿਆ ਸੀ, ਤਾਂ ਕਿ ਉਹਦੀ ਰਾਖੀ ਹੋ ਸਕੇ। ਉਹਦੇ ਵਾਸਤੇ ਲੋਕਾਂ ਦੀ ਜ਼ਰੂਰਤ ਹੋਵੇਗੀ, ਉਹ ਨਹੀਂ ਹੈਗੀ। ਸਾਨੂੰ ਚੀਜ਼ਾਂ ਨੂੰ ਸੀਰੀਅਸਲੀ ਲੈਣ ਦੀ ਲੋੜ ਹੈ, ਇੰਨੀ ਵੀ ਨਹੀਂ ਲੈਣ ਦੀ। ਆਪਣੇ ਆਪ ਨੂੰ ਨਾ ਲਵੋ ਕਦੇ ਵੀ ਸੀਰੀਅਸਲੀ, ਹਾਲਾਤਾਂ ਨੂੰ ਲਵੋ। ਅਸੀਂ ਨਹੀਂ ਸੋਚ ਰਹੇ, ਸਾਨੂੰ ਲੱਗਦਾ ਕਿ ਹਾਲਾਤ ਕੀ ਹੋ ਗਏ, ਬੜੇ ਮੰਦੇ ਹਾਲਾਤ ਹੋਣ ਵਾਲੇ ਆ, ਪਰ ਫਿਰ ਵੀ ਅਸੀਂ ਅਵੇਸਲੇ ਆ। ਅਸੀਂ ਕਦੀ ਸੋਚਦੇ ਨਹੀਂ ਹੈਗੇ ਆਪਣੇ ਇਲਾਕੇ ਦੇ ਵਿੱਚ, ਆਪਣੇ ਪਰਿਵਾਰ ਵਿੱਚ ਕਿਵੇਂ ਹੋਣਾ ਹੈਗਾ, ਕੋਈ discussion ਨਹੀਂ ਕਰਦੇ ਹੈਗੇ। ਅੱਜ ਇੱਦਾਂ ਦੇ ਹਾਲ ਦੇ ਵਿੱਚ ਕੁਛ ਬੰਦੇ ਨੇ ਪ੍ਰਣਾਏ ਹੋਏ ਸਰਦਾਰ justice ਅਜੀਤ ਸਿੰਘ ਹੋਣਾਂ ਦੇ, ਮੇਰਾ ਉਹਨਾਂ ਦੇ ਨਾਲ ਬੜਾ, ਉਹਨਾਂ ਦੇ ਪਿੰਡ ਨਾਲ, ਉਹਨਾਂ ਦੇ ਹੋਰ ਪਰਿਵਾਰ ਨਾਲ ਬੜਾ ਨਾਤਾ ਰਿਹਾ ਹੈ, ਮਿਲਦਾ ਰਿਹਾ ਹੈ ਕਿ ਉਹਨਾਂ ਦੇ ਪਰਿਵਾਰ 'ਚ ਉਹਨਾਂ ਦੇ ਬਾਬਾ ਜੀ ਵੀ ਪਿੰਡ ਵਿੱਚ ਜਦੋਂ ਹਾਲਾਤ ਬਣੇ ਸੀ, ਕਿੱਦਾਂ ਉਹਨਾਂ ਨੇ ਸ਼ੁਰੂ ਕੀਤਾ, ਕਿਵੇਂ ਖਾਲਸਾ ਸਕੂਲ ਤੇ ਖਾਲਸਾ ਕਾਲਜ ਬਣਾਇਆ, ਕਿਵੇਂ ਉਹ ਉੱਥੋਂ ਚੱਲ ਕੇ ਉੱਥੇ ਪਹੁੰਚੇ। ਗੱਲ ਮਤਲਬ ਕੀ ਸੀ? ਕਿਉਂਕਿ ਤੁਸੀਂ ਕਿਸੇ ਚੀਜ਼ ਨੂੰ ਸਮਝਣ ਲਈ ਉਹਦੇ ਉੱਤੇ ਇੱਕ ਤਨ ਮਨ ਲਗਾ ਕੇ, ਧਨ ਵੀ ਲਗਾ ਕੇ ਉਹਨੂੰ ਸੋਚਣ ਦੀ ਕੋਸ਼ਿਸ਼ ਕੀਤੀ ਆ। ਪਰ ਹੁਣ ਸਾਡੇ ਵਾਸਤੇ ਜਦ ਤੱਕ ਇਹ ਲੋਕਤੰਤਰ, ਸਾਡੇ ਵਾਸਤੇ ਪੋਲੀਟੀਕਲ ਪਾਰਟੀਆਂ ਸਾਡੀ ਹੋਣੀ ਨਹੀਂ ਬਣ ਜਾਂਦੀਆਂ, ਅਸੀਂ ਹੱਲ ਨਹੀਂ ਲੱਭ ਸਕਦੇ। ਅਸੀਂ ਸੋਚਦੇ ਹਾਂ ਕਿ ਕੋਈ ਨਹੀਂ, ਇਹ ਪਾਰਟੀ ਆਊਗੀ। ਅਸੀਂ ਅਕਾਲੀ ਹਰਾਏ, ਅਸੀਂ ਕਾਂਗਰਸ ਨੂੰ ਲੈ ਕੇ ਆਂਦਾ, ਅਸੀਂ ਅਕਾਲੀ ਤੇ ਕਾਂਗਰਸ ਹਰਾ ਕੇ ਆਮ ਆਦਮੀ ਪਾਰਟੀ ਲੈ ਕੇ ਆਂਦੀ। ਲੋਕਾਂ ਨੇ ਸੋਚਿਆ, ਇਹ ਬਹੁਤ ਵੱਡੀ ਇੱਕ ਲੋਕਾਂ ਦੀ ਜਿੱਤ ਸੀਗੀ। ਪਰ ਇਸ ਵੇਲੇ ਸਵਾਲ ਬਹੁਤ ਵੱਡੇ ਖੜ੍ਹੇ ਹੋ ਚੁੱਕੇ ਨੇ। ਇਸ ਵੇਲੇ ਸਵਾਲ ਉਹ ਖੜ੍ਹੇ ਹੋ ਚੁੱਕੇ ਨੇ ਜਿਨ੍ਹਾਂ ਨੂੰ ਹੱਲ ਕਰਨ ਵਾਸਤੇ ਸਾਨੂੰ ਅੱਗੇ ਆਉਣਾ ਹੀ ਪੈਣਾ। ਤੇ ਉਹਦੇ ਵਾਸਤੇ ਇੱਕੋ ਤਰੀਕਾ ਹੈ ਕਿ ਅਸੀਂ ਕਿਵੇਂ ਇੱਕ ਚੰਗੀ ਤਰ੍ਹਾਂ ਆਪਣੇ ਹਾਲਾਤਾਂ ਨੂੰ ਸਮਝ ਕੇ ਉਹਨਾਂ ਹਾਲਾਤਾਂ ਦੇ ਵਿੱਚੋਂ ਨਿਕਲਦੇ ਹੋਏ ਇੱਕ ਫੈਸਲਾ ਕਰ ਸਕੀਏ। ਉਹਦੇ ਵਾਸਤੇ ਗੱਲਬਾਤ ਹੋਣੀ ਬਹੁਤ ਜ਼ਰੂਰੀ ਹੈ। ਤੇ ਠੀਕ ਹੈ, ਸਾਡਾ ਹਰ ਵਕਤ ਚੜ੍ਹਦੀ ਕਲਾ 'ਚ ਰਹਿਣ ਦਾ ਬਹੁਤ ਸਾਡੇ ਵਾਸਤੇ ਲਾਹੇਵੰਦ ਹੋਵੇਗਾ, ਪਰ ਸਾਨੂੰ ਉਸ ਤਰ੍ਹਾਂ ਤਿਆਰੀ ਕਰਨੀ ਪਏਗੀ ਜਦੋਂ ਸਾਡੇ ਪੁਰਖਿਆਂ ਨੇ ਤਿਆਰੀ ਕੀਤੀ ਸੀ। ਅਸੀਂ ਹਾਲਾਤ ਵਧੀਆ ਕੀਤੇ ਸਨ। ਹਾਲਾਤ ਇਹ ਸੀਗੇ ਕਿ ਜਦੋਂ ਰਾਜਾ ਦਾਹਰ ਨੂੰ ਚੈਲੰਜ ਆਇਆ ਮੁਹੰਮਦ ਬਿਨ ਕਾਸਮ ਤੋਂ, ਤਾਂ ਉਹਨੂੰ ਕਿਹਾ ਗਿਆ ਕਿ ਬੜੀ ਤਕੜੀ ਫੌਜ ਆ ਅੱਗੇ, ਤੇਰੇ ਤੋਂ ਚੱਲਣਾ ਨਹੀਂ, ਤੂੰ ਇੱਦਾਂ ਕਰ, ਇੱਥੋਂ ਕਿਨਾਰਾ ਕਰ ਲਾ। ਆਪਣੀਆਂ ਕੁੜੀਆਂ ਨੂੰ, ਦੋ ਕੁੜੀਆਂ ਸੀ ਉਹਦੀਆਂ, ਇੱਕ ਉਹਦੀ ਘਰ ਵਾਲੀ, ਤੇ ਉਹਨੂੰ ਤੂੰ ਲਾਡੀ ਨੂੰ ਬਾਹਰ ਭੇਜ ਦੇ। ਉਹ ਕਹਿੰਦਾ, ਨਹੀਂ, ਮੈਂ ਨਹੀਂ ਭੇਜਾਂਗਾ। ਇਹ ਸਾਰੀ ਜਿਹੜੀ ਜਨਤਾ ਹੈਗੀ ਆ ਸਿੰਧ ਦੀ, ਉਹ ਕੀ ਕਹੂਗੀ ਕਿ ਆਪਣੀਆਂ ਦੋਨੇ ਬੱਚੀਆਂ, ਆਪਣੀ ਘਰ ਵਾਲੀ ਸੁਰੱਖਿਅਤ ਭੇਜ ਦਿੱਤੀ ਆ, ਮੇਰੇ ਜਵਾਨ ਕਿੱਦਾਂ ਲੜਨਗੇ? ਕਹਿੰਦੇ, ਫਿਰ ਕੀ ਹੋਊਗਾ? ਕਹਿੰਦਾ, ਮੈਂ ਮੈਦਾਨ 'ਚ ਲੜਾਂਗਾ। ਸੁਰਾ ਸੋ ਪ੍ਰਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕੁਫਰ ਛਾਡੇ ਖੇਤ। ਤਾਂ ਇਸ ਲਈ ਮੁਹੰਮਦ ਬਿਨ ਕਾਸਮ ਨੂੰ ਕੋਈ ਜਾਣਦਾ ਹੋਊਗਾ ਕਿਸੇ ਧਾਰਮਿਕ ਖਾਤਰ, ਤੇ ਰਾਜਾ ਦਾਹਰ ਦੀ ਹਜੇ ਵੀ ਪਾਕਿਸਤਾਨ ਦੇ ਵਿੱਚ, ਸਿੰਧ ਵਿੱਚ ਜਾ ਕੇ ਮੂਰਤੀ ਪੂਜਾ ਕੀਤੀ ਜਾਂਦੀ ਆ। ਸਾਡੇ ਇਸ ਇਲਾਕੇ ਵਿੱਚ ਉਹਨਾਂ ਯੋਧਿਆਂ ਦੀ ਪੂਜਾ ਕੀਤੀ ਜਾਂਦੀ ਆ ਜਿਨ੍ਹਾਂ ਦੇ ਨਾਮ ਚੱਲੇ ਆ। ਇਹ ਸਾਡੇ ਪਾਸ ਇੱਕ ਹਕੀਕਤ ਰਹੀ ਹੈਗੀ ਆ ਕਿ ਸਾਡਾ ਧਰਮ ਅਕੀਦਾ ਸੀ, ਸਾਡਾ ਧਰਮ ਕੋਈ ਕਿਸੇ ਤਰ੍ਹਾਂ ਦੀ ਵੀ ਵੰਡੀ ਪਾਉਣ ਵਾਲਾ ਨਹੀਂ ਸੀ। ਸਾਡਾ ਧਰਮ ਉਹ ਸੀਗਾ ਕਿ ਇਹ ਜ਼ਖਮੀਆਂ ਨੂੰ ਉੱਤੇ ਜਿਹੜੇ ਬੰਦੇ ਥੱਲੇ ਵੱਢੇ ਪਏ ਆ, ਉਹਨਾਂ ਨੂੰ ਪਾਣੀ ਪਿਲਾਈ ਜਾ ਰਿਹਾ। ਤਾਂ ਦਸਵੇਂ ਪਾਤਸ਼ਾਹ ਕਹਿੰਦੇ ਆ, ਕੋਈ ਗੱਲ ਨਹੀਂ, ਬਹੁਤ ਚੰਗੀ ਗੱਲ ਆ, ਇੱਧਰ ਆ ਵੀ ਜੇ ਤੂੰ ਪਾਣੀ ਪਿਲਾ ਰਿਹਾ ਆ, ਮਲ੍ਹਮ ਵੀ ਲੈ ਜਾ, ਉਹ ਵੀ ਲਾ, ਕਿ ਜਿਹੜਾ ਦੁਸ਼ਮਣ ਆ, ਉਹ ਦੁਸ਼ਮਣ ਨਹੀਂ। ਉਹਨਾਂ ਨੇ ਕਦੀ ਵੀ ਲੜਾਈ ਮੁਗਲ ਦੇ ਅਗੇਂਸਟ ਨਹੀਂ ਕੀਤੀ ਸੀ, ਮੁਸਲਮਾਨਾਂ ਦੇ ਅਗੇਂਸਟ ਨਹੀਂ ਕੀਤੀ ਸੀ। ਜੇ ਲੜਾਈ ਕੀਤੀ ਸੀ ਤਾਂ ਜ਼ੁਲਮ ਦੇ ਅਗੇਂਸਟ ਕੀਤੀ ਸੀ। ਇਸ ਲਈ ਸਾਡਾ ਵੀ ਕਿਸੇ ਪਾਰਟੀ ਵਾਸਤੇ ਵੋਟ ਨਹੀਂ, ਸਾਡਾ ਕਿਸੇ ਪਾਰਟੀ ਦੇ ਅਗੇਂਸਟ ਵੋਟ ਨਹੀਂ, ਸਾਡਾ ਉੱਥੇ ਵੋਟ ਦੇਣਾ ਚਾਹੀਦਾ ਜਿਹੜਾ ਸਮਾਜ ਵਾਸਤੇ ਰੱਖਿਆ ਕਰੇ। ਪਾਰਟੀਆਂ ਜਿਹੜੀਆਂ ਹੈਗੀਆਂ, ਉਹ ਕੌਣ ਹੈਗੀਆਂ ਨੇ, ਸਾਡੇ ਵਾਸਤੇ ਇੰਪੋਰਟੈਂਟ ਨਹੀਂ ਹੈਗੀਆਂ। ਜਦ ਤੱਕ ਅਸੀਂ ਉਹ ਸਟੈਂਡ ਨਹੀਂ ਲਵਾਂਗੇ, ਅਸੀਂ ਪਾਰਟੀਆਂ ਦੇ ਨਾਮ ਤੋਂ ਵੀ ਡਿਵਾਈਡ ਹੋ ਜਾਵਾਂਗੇ। ਇਹ ਕਾਂਗਰਸੀ ਆ, ਇਹ ਫਲਾਨਾ ਢਿਮਕਣਾ। ਮੈਂ ਗੱਲ ਕੀਤੀ ਸੀ ਪਿੰਡ ਦੇ ਮੁਕਤਸਰ ਦੀ, ਲੋਕੀ ਕਹਿੰਦੇ ਆ ਅਸੀਂ ਹਜੇ ਵੀ ਸੋਚ ਨੂੰ ਪਰਨਾਏ ਹੋਏ ਆ, ਪਰ ਕਰੀਏ ਕੀ, ਜਿਹੜੇ ਸਾਡੇ ਨੇਤਾ ਸੀਗੇ ਉਹ ਤਾਂ ਸੋਚ ਤੋਂ ਪਰੇ ਹੋ ਗਏ ਆ। ਵੀ ਜੇ ਉਹ ਨੇਤਾ ਸੋਚ ਤੋਂ ਪਰੇ ਹੋ ਗਏ ਆ, ਉਹ ਸਾਡੇ ਨੇਤਾ ਹੈ ਹੀ ਨਹੀਂ ਫਿਰ। ਅਸੀਂ ਤਾਂ ਸੋਚ ਨੂੰ ਪਰਨਾਏ ਹੋਏ ਆ। ਕਦੀ ਜ਼ਮਾਨਾ ਸੀ ਪਿੰਡਾਂ ਦੇ ਵਿੱਚ ਇਹ ਮੰਨਿਆ ਜਾਂਦਾ ਸੀਗਾ ਵੀ ਆਹ ਜਿਹੜੀ ਪੱਤੀ ਹੈਗੀ ਆ, ਆਹ ਜਿਹੜੀ ਬੀਹੀ ਆ, ਉਹ ਤਕਰੀਬਨ ਤਕਰੀਬਨ ਅਕਾਲੀਆਂ ਨਾਲ ਜੁੜੀ ਹੋਈ ਆ, ਪਰ ਉਹਨਾਂ ਦੇ ਆਪਣੇ ਬਹੁਤ ਅੱਛੇ ਖਿਆਲਾਤ ਨੇ। ਆਹ ਬੀਹੀ ਕਾਂਗਰਸੀਆਂ ਦੀ ਆ, ਆਹ ਬੀਹੀ ਬੀਐਸਪੀਆਂ ਦੀ ਹੈਗੀ ਆ। ਤਾਂ ਹੁਣ ਪਿੰਡਾਂ 'ਚ ਚੱਲ ਜਾਓ, ਹਜੇ ਵੀ ਉੱਥੇ ਜੁੜੇ ਹੋਏ ਨੇ, ਪਰ ਉਹਨਾਂ ਨੂੰ ਸ਼ਰਮ ਆਉਂਦੀ ਆ। ਹੁਣ ਅਸੀਂ ਕਰੀਏ ਕੀ? ਉਹ ਪੁੱਛਦੇ ਨੇ, ਜਿਹੜਾ ਤੁਹਾਡਾ ਕਾਂਗਰਸੀ ਸੀਗਾ ਉਹ ਤਾਂ ਅਕਾਲੀ ਚੱਲ ਗਿਆ, ਜਿਹੜਾ ਤੁਹਾਡਾ ਅਕਾਲੀ ਸੀਗਾ ਉਹ ਕਾਂਗਰਸੀ ਚੱਲ ਗਿਆ, ਤੁਸੀਂ ਕੀ ਕਰੋਗੇ? ਉਹ ਲੋਕੀ ਹਜੇ ਆਪਣੀ ਜਗ੍ਹਾ ਜੁੜੇ ਹੋਏ ਆ। ਇਸ ਲਈ ਸਾਨੂੰ ਕੋਸ਼ਿਸ਼ ਕਰੀਏ ਜਿਹੜੇ ਸਾਡੇ ਲੋਕੀ ਜੁੜੇ ਹੋਏ ਆ ਉਹਨਾਂ ਨੂੰ ਮੁੜ ਕੇ ਲੈ ਕੇ ਆਈਏ ਕਿ ਇਹਨਾਂ ਬੰਦਿਆਂ ਤੋਂ ਖਹਿੜਾ ਛੁਡਾਓ ਤੇ ਆਓ ਇੱਕ ਵਧੀਆ punjab ਸਿਰਜੀਏ, ਤਦ ਹੀ ਪੋਸੀਬਲ ਹੋ ਸਕਦਾ ਹੈਗਾ। ਇਹ ਸੱਚੀ ਸ਼ਰਧਾਂਜਲੀ ਹੋਵੇਗੀ justice ਅਜੀਤ ਸਿੰਘ ਹੋਣਾਂ ਨੂੰ। ਇਹਦੇ ਨਾਲ ਹੀ ਮੈਂ ਗੱਲ ਆਪਣੀ ਖਤਮ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।